ਦੇਖੋ ਜੀ, ਸਾਡੀ ਪਾਰਟੀ ਅਸੂਲਾਂ ਦੀ ਪਾਰਟੀ ਹੈ। ਸਾਡੇ ਅਸੂਲ ਇਹ ਆ, ਜੋ ਸਾਡੇ ਹਾਈ ਕਮਾਂਡ ਦਾ ਹੁਕਮ ਆਵੇਗਾ, ਸਾਡੇ ਸਿਰ ਮੱਥੇ ਤੇ ਆ। ਅਸੀਂ ਵਰਕਰ ਆ, ਸਾਡਾ ਫਰਜ਼ ਬਣਦਾ ਬੇਨਤੀ ਕਰੀਏ, ਪਾਰਟੀ ਨੂੰ ਥੱਲੇ ਦਾ ਲੈਵਲ ਸਾਰਾ ਸਹੀ ਦੱਸੀਏ। ਅਸੀਂ ਆਪਣਾ ਜੋ ਥੱਲੇ ਦਾ ਵਰਕ ਆ, ਉਹ ਅਸੀਂ ਆਪਣਾ ਬੇਨਤੀ ਕਰਾਂਗੇ। ਵਰਕ ਜਿਹੜਾ ਥੱਲੇ ਦਾ ਪਬਲਿਕ ਦੀ ਭਾਵਨਾ ਵਾ, ਉਹ ਦੱਸਾਂਗੇ ਵੀ ਹਲਕੇ 'ਚੋਂ ਉਮੀਦਵਾਰ ਦਿੱਤਾ ਜਾਵੇ। ਪਰ ਫਿਰ ਵੀ ਪਾਰਟੀ ਨੇ ਬਹੁਤ ਕੁਝ ਸੋਚਣਾ ਹੁੰਦਾ, ਕਿਉਂਕਿ ਇਹ ਬਾਈ ਇਲੈਕਸ਼ਨ ਆ, ਇਹ ਇਕੱਲੇ ਕਿਸੇ ਬੰਦੇ ਦੀ ਇਲੈਕਸ਼ਨ ਨਹੀਂ, ਪਾਰਟੀ ਸਮੁੱਚੀ ਨੇ ਰਲ ਰਲ ਕੇ ਲੜਨੀ ਹੈ। ਟਿਕਟ ਦੇਣਾ ਨਾ ਦੇਣਾ ਉਹ ਕੋਈ ਮਾਇਨੇ ਨਹੀਂ ਰਖਾਉਂਦਾ। ਹਰ ਵਰਕਰ ਦਾ ਫਰਜ਼ ਬਣਦਾ ਕਿ ਪਾਰਟੀ ਲਈ ਆਪਣੀ ਜਿੰਦ ਜਾਨ ਲਾਵੇ। ਹਾਂ, ਪਾਰਟੀ ਦੇ ਲੀਡਰ ਦਾ ਫਰਜ਼ ਬਣਦਾ ਕਿ ਉਹ ਸਮਝੇ ਵੀ ਇਸ ਇਨਸਾਨ ਨੇ ਪਾਰਟੀ ਲਈ ਆਹ ਆਹ ਕੁਰਬਾਨੀਆਂ ਕੀਤੀਆਂ, ਜਦੋਂ ਸਮਾਂ ਆਵੇ ਉਹਨੂੰ ਸਹੀ ਸਮੇਂ ਤੇ ਉਹਨੂੰ ਐਡਜਸਟ ਕੀਤਾ ਜਾਵੇ। ਕਿਸੇ ਨੂੰ ਵੀ ਪਾਰਟੀ ਟਿਕਟ ਦੇਵੇ, ਸਾਡਾ ਸਾਰਿਆਂ ਅੱਗੇ ਮੇਰੀ ਤੇ ਇਹੀ ਬੇਨਤੀ ਆ ਕਿ ਸਾਰੇ ਜਣੇ ਰਲ ਕੇ ਉਸ ਨੂੰ ਜਿਤਾਈਏ ਤਾਂ ਕਿ ਪਾਰਟੀ ਜਿੱਤੇ, ਨਾ ਕਿ ਵਿਸ਼ੇਸ਼ ਵਿਅਕਤੀ ਇਕੱਲਾ ਜਿੱਤੇ। ਵਿਸ਼ੇਸ਼ ਵਿਅਕਤੀ ਇਕੱਲਾ ਜਿਤਾ ਕੇ ਕੋਈ ਫਾਇਦਾ ਨਹੀਂ। ਜੇ ਪਾਰਟੀ ਜਿੱਤਦੀ ਆ, 27 ਦਾ ਮੁੱਢ ਵੱਝਦਾ। ਤੇ ਮੈਂ ਹਾਈ ਕਮਾਂਡ ਨੂੰ ਬੇਨਤੀ ਕਰਦਾ ਕਿ ਜਿਹਨੂੰ ਵੀ ਤੁਸੀਂ ਟਿਕਟ ਦਿਓਗੇ, ਦਿਨ ਰਾਤ ਇੱਕ ਕਰ ਦਿਆਂਗੇ, ਪਰਵਾਹ ਨਹੀਂ ਕਿਸੇ ਗੱਲ ਦੀ, ਹਰ ਪੱਖੋਂ ਨਾਲ।